اي سڀ گهڻي لئي نائي ته نائي ਨੇ ਦਾਦੇ ਰਾਹ ਬੰਦ ਰਵੇ ਇਹਨਾਂ ਰਾਹ ਖਾਲੀ ਹੋਣ ਦਾ ਜਰੂਰ ਜੇ ਇਹ ਹਲਕਾ ਨਹੀਂ ਹੋਣੀ ਤੇ ਆ ਗਈ ਇੱਥੇ ਸੜਾ ਉਹ ਕਿਸੇ ਵੇਲੇ ਆਉਂਦੇ ਇੱਥੇ ਪ੍ਰਗਤੀ ਆ ਉਹ ਤਾਂ ਕੋਈ ਨਹੀਂ ਸੁਣਿਆ ਕੋਈ ਗੱਲ ਹੀ ਕੋ ਬਾਤ ਨਹੀਂ ਬੁਣਾਈ ਉਹ ਤੁਹਾਨੂੰ ਬੋਲ ਰੋਡ ਬਲੌਕ ਮੈਂ ਸੁਖਿੰਦਰ ਸਿੰਘ ਬੰਦਲਾ ਬਜਾ ਦਿੱਤਾ ਜੱਕਰ ਕਹਾ ਜਰਾ ਬੰਦਾ ਕਹਿ ਕਿੰਨੇ ਕਰਕੇ ਭੱਜ ਗਿਆ ਟ੍ਰੈਕ ਡਰਾਈਵਰ ਚਲੋ ਉਹ ਗੱਲ ਜਿਹੜੀ ਆ ਉਹ ਕੁਦਰਤੀ ਹੋ ਗਈ ਆ ਪਰ ਪੁਲਿਸ ਨੂੰ ਇਹਦੀ ਇਹਦੀ ਕਾਰਵਾਈ ਕਰਨੀ ਜਾਂ ਇਹਨੂੰ ਕਵਰ ਕਰਨਾ ਤੇ ਪੁਲਿਸ ਦਾ ਕੰਮ ਆ ਨਾ ਪੁਲਿਸ ਆ ਹੀ ਨਹੀਂ ਅਜੇ 2 ਕਿੱਤੇ ਹੋ ਗਏ ਪੌਣੇ 2 ਕਿੱਤੇ ਹੋ ਗਏ ਅਜੇ ਤੱਕ ਐਸਐਚਓ ਨਹੀਂ ਆਇਆ ਇਹ ਕਿਹਤਰਾ ਦੀ ਗੱਲ ਆਏ ਇਹ ਉਹਦੀ ਡਿਊਟੀ ਲੱਗੀ ਇਹ ਡਿਊਟੀ ਕਿਹਦੀ ਆ ਜੀ ਇਹ ਹੋਈ ਤੁਹਾਡੀ ਗੱਲ ਐ ਐਸਐਚਓ ਨਾਲ ਗੱਲ ਹੋਈ ਐ ਮੈਂ ਆ ਰਿਹਾ ਆ ਰਿਹਾ ਆ ਰਿਹਾ ਮੈਂ ਕਿੰਨਾ ਚਿਰ ਹੋ ਗਿਆ ਹੱਦ ਸੋ ਕਿੱਤੇ 2 ਕਿੱਤੇ ਪੌਣੇ 9 ਵਜੇ ਦਾ ਕੰਮ ਹੋ ਗਿਆ ਓਨੇ 2 ਕਿੱਤੇ ਹੋ ਗਏ ਇਹ ਕਿਤਰਾਂ ਦੀ ਗੱਲ ਆ ਇਹ ਪੁਲਿਸ ਦੀ ਕਿਤਰਾਂ ਦੀ ਕਾਰਜਕਾਰੀ ਆ ਬੋਟੀਆਂ ਹੋ ਗਈਆਂ ਲੈਸਦੀਆਂ ਕਿਹੜੇ ਕਿਹੜੇ ਪਿੰਡ ਦੇ ਆ ਜਿਨ੍ਹਾਂ ਦਾ ਇਹ ਕੋਟਲਾ ਬੱਜਾ ਸਿੰਘ ਦੇ ਆ ਕਿੰਨੇ ਜਣੇ ਦੀ ਦੱਸੋਗੀ ਦੋ ਇੱਕ ਨੂੰ ਛੱਟ ਲੀ ਕੀ ਮੰਗ ਇਹ 15 ਮਿੰਟ ਵੇਖੋ ਜੇ 15 ਮਿੰਟ ਦੇ ਵਿੱਚ ਵਿੱਚ ਆਸਥੀਆਂ ਨੇ ਆਣ ਕੇ ਕਾਰਵਾਈ ਨਾ ਰੰਭੀ ਤੇ ਅਸੀਂ ਪੁਲਿਸ ਦੇ ਖਿਲਾਫ ਪ੍ਰਸ਼ਾਸਨ ਦੇ ਖਿਲਾਫ ਧਰਨੇ ਕਰ ਲਾਵਾਂਗੇ ਔਰ ਨਾਜੇ ਮਾਰੀ ਜੰਮ ਕੇ ਨਾਰੇ ਬਾਜੀ ਕਰਾਂਗੇ ਅਸੀਂ ਚੇਤਾਵਨੀ ਦਿੰਦੇ ਪਲੀਜ਼ ਗੱਡੀਆਂ ਨੂੰ ਅੱਗ ਲਾਜੀ ਦੋ ਲਾਈ ਜਾਓ ਮੈਂ ਮੁੰਡਿਆਂ ਨੂੰ ਸਮਝ ਕੇ ਰੱਖਿਆ ਜੇ ਅਜੇ ਮੈਨੂੰ ਮੇਰੇ ਛੱਡਣ ਦੀ ਗੱਲ ਗੱਡੀਆਂ ਨੂੰ ਅੱਗ ਲਾਈ ਜਾਊਗੀ ਜਦੋਂ ਬੋਦੀ ਨਾ ਕਰਵਾਈ ਗੱਡੀ ਉਤੇ ਕੀ ਨਾਮ ਕੀ ਆਪਣਾ ਜੀ ਮੈਂ ਸਰਪੰਚਾ ਪਿੰਡ ਦਾ ਕੋਟਲਾ ਬੱਜਾ ਸਿੰਘ ਜੀ ਨਾਮ ਕੀ ਜਪ ਸੁਖਵਿੰਦਰ ਸਿੰਘ ਹਾਂਜੀ ਕਿੱਥੋਂ ਆ ਰਹੇ ਹੋ ਤੁਸੀਂ ਮੈਂ ਤੇ ਇਧਰੋਂ ਆਉਂਦਿਆਂ ਹਾਂ ਕਰੋ ਕਰੋ ਦੱਸਵੇਂ ਕਰੋ ਕਰੋਣ ਦਿਆ ਕਰੋ ਅੱਛਾ ਜੀ ਕਿਹੜਾ ਪਿੰਡ ਕਿਹੜਾ ਜੀ ਆਪਣਾ ਕੋਟਲਾ ਬੱਜਾ ਸਿੰਘ ਕਿੱਥੇ ਜਾ ਰਹੇ ਹੋ ਭਾਜੀ ਆ ਇੱਥੇ ਰੰਗੜੀ ਜਾਣ ਦਿਆ ਕੀ ਕਾਰਨ ਕੀ ਬਣ ਗਿਆ ਜਿਹੜਾ ਇਧਰ ਇਹ ਡਿਫਰ ਮਾਰੀ ਚੈਡਰ ਮਾਰੀ ਆ ਕਾਦੇ ਨਾ ਭਰਿਆ ਇਹ ਕੋਪਾ ਲਗਾ ਮਿੱਟੀ ਜਾਂ ਬਦਰੀ ਮੇਰੇ ਸਾਬ ਨਾਲ ਦੋ ਚੀਜ਼ਾਂ ਇਨ ਤੇ ਉਹ ਇੱਕ ਚੀਜ਼ ਜਪਤ ਨਹੀਂ ਮਿੱਟੀ ਕਿ ਬਦਰੀ ਇਹ ਨਾਂ ਕੀ ਮਰਨਾਂ ਲਿਆ ਦਾ ਕੀ ਨਾਂ ਜੇ ਜੇ ਨਹੀਂ ਡੈਥ ਹੋਈ ਕੀ ਨਾਮ ਉਹਨਾਂ ਦਾ ਲਖਵਿੰਦਰ ਕੋ ਦਰਗੋਹ ਜੀ ਦਾ ਨਾਂ ਕੀ ਉਹਨਾਂ ਕੇ ਕਰਮੋ ਸਦਾ ਨਾਂ ਕੀ ਉਹਦਾ ਕਰਮਜੀਤ ਕੋ ਕਰਮਜੀਤ ਕੋ ਤੇ ਢਾਡੇ ਛੱਟ ਲੱਗੀ ਆ ਮੇਰੇ ਛੱਟ ਆ ਗਈ ਹਿੱਕ ਚ ਆ ਲੱਗੀ ਛੱਡ ਕੇ ਮੇਰਾ ਮੋਢੇ ਤੇ ਵੀ ਆ ਇਹ ਗੱਦ ਕੰਡਿਆ ਜਾ ਕੇ ਲੈ ਗਿਆ ਗੱਡੀ ਫਿਰ ਮੋ ਉਦੋਂ ਬਦਲਣੋਂ ਹੋ ਗਈ ਗੁੱਡੀ ਲੱਗੀ ਜਿੱਦਾਂ ਲੱਗੀ ਹੁਣ ਗੁੱਡੀ ਲੱਗੀ ਵੀਰੋਂ ਹੰਡੀ ਹੁਣ ਪਤਾ ਨਹੀਂ ਕੀ ਗੱਡੀ ਦਾ ਕਿਵੇਂ ਜੇ ਗੱਡੀ ਵਾਲਾ ਗੱਡੀ ਲੈ ਗਿਆ ਭਜਾਤੀ ਹੈ ਗੱਡੀ ਵਾਲਾ ਭਜਾ ਕੇ ਲੈ ਗਿਆ ਗੱਡੀ ਵਾਲਾ ਲੈ ਗਿਆ ਮੇਰੀ ਚੁੱਕ ਜਾਂਦੀ ਕਿਹੜੀ ਖਲੋਤੀ ਰਹੀ 5 ਮਿੰਟ ਮੈਂ ਦਵਾਈਆਂ ਦਿੱਤੀਆਂ ਕੋਈ ਆਜੂ ਬੰਦਾ ਉਹਨੂੰ ਖੜੂਗਾ ਗਾੜੀਆਂ ਲਾਊਗਾ ਮਗਰ ਉਹ ਆਇਆ ਹੀ ਕੋਖ ਨਹੀਂ ਗਾ ਇਹ ਬੰਦਾ ਵੀ ਨਹੀਂ ਆਇਆ ਕੋਈ ਮਗਰੋਂ ਦੇ ਮੈਂ ਤਾਂ ਦਵਾਈਆਂ ਦਿੱਤੀਆਂ ਬੜੀਆਂ ਫਾਲੂ ਫਾਲੂ ਗੱਡੀ ਮੇਰੇ ਕੋ ਭੱਜਾ ਹੀ ਨਹੀਂ ਗਿਆ ਪੁਲਿਸ ਦੇਖ ਪਿਆ ਪੁਲਸਲੇ ਆ ਗਏ ਟਾਈਮ ਨਾਲ ਪੁਲਿਸ ਹਾਂ ਪੁਲਸ ਮੌਕੇ ਤੇ ਪਹੁੰਚ ਗਈ ਕੋਸ਼ਿਸ਼ ਕਿੰਨੇ ਚੁੱਕਾ ਦਈ ਹੋ ਮਾਈ ਕੁਛ ਬਾ ਚੁੱਕਾ ਕਿ ਮੰਗ ਕੀ ਕਰਦੇ ਜੀ ਹਾਂਜੀ ਕੀ ਮੰਗ ਕਰਦੇ ਜੀ ਹਾਂਜੀ ਸਰ ਇੱਕ ਅਜੇ ਰੋਡ ਤੇ ਐਕਸੀਡੈਂਟ ਹੋਇਆ ਜਿਹਦੇ ਵਿੱਚ ਦੋ ਜਣੇ ਦੀ ਡੈਥ ਹੋ ਗਈ ਕੀ ਕਹਿਣਾ ਚਾਹੁੰਦੇ ਜੀ ਇਹ ਰੋਡ ਤੇ ਵੇਖੋ ਜੀ ਸਾਨੂੰ 9 ਵਜੇ ਇੱਕ ਟੈਲੀਫੋਨ ਕਾਲ ਮਸੂਹ ਹੋਈ ਆ ਵੀ ਦਾ ਅਮੋਨਗਲਾਡੇ ਤੇ ਕੋਈ ਇਨਸੀਡੈਂਟ ਹੋ ਗਿਆ ਕੋਈ ਟਿਪਰ ਐਕਸੀਡੈਂਟ ਕਰਕੇ ਫਰਾਰ ਹੋ ਗਿਆ ਇਮੀਡੀਏਟਲੀ ਆਪਾਂ ਆਪਣੀ ਪੁਲਿਸ ਪਾਰਟੀ ਉੱਥੇ ਭੇਜੀ ਆ ਪੁਲਿਸ ਪਾਰਟੀ ਨੇ ਮਹਿਤੇ ਤੱਕ ਬਿਆਸਤ ਤੱਕ ਜਾ ਕੇ ਸਾਰਾ ਚੈੱਕ ਕਰਕੇ ਆਂਦਾ ਪਰ ਉਹ ਟਿੱਪਰ ਬਾਰੇ ਕੁਝ ਪਤਾ ਨਹੀਂ ਲੱਗਾ ਤੇ ਮੈਂ ਖੁਦ ਬਟਾਲਾ ਰੇਲਵੇ ਸਟੇਸ਼ਨ ਤੇ ਮੌਜੂਦ ਸੀਗਾ ਕਿਉਂਕਿ ਸਾਡੀ ਉੱਥੇ ਡਿਊਟੀ ਸੀਗੀ ਕਿਸਾਨਾਂ ਨੇ ਕੋਈ ਰੇਲ ਰੋਕੋ ਦਾ ਪ੍ਰੋਗਰਾਮ ਸੀਗਾ ਤੇ ਉੱਥੇ ਸੀਗਾ ਇਮੀਡੀਏਟਲੀ ਮੈਂ ਵੀ ਛੱਟ ਕੇ ਦੇ ਮੌਕੇ ਤੇ ਪਹੁੰਚਿਆ ਪਿੰਡ ਵਸੀਆਂ ਲੋਨਾਰੇ ਪਾਜੀ ਕੀਤੀ ਗਈ ਕਿ ਪੁਲਿਸ ਪਹੁੰਚੀ ਨਹੀਂ ਨੇ ਪਲੀਸ ਤੇ ਪਲੀਸ ਪਾਰਟੀ ਵੇਖੋ ਮੈਂ ਜਰੂਰ ਦਾ ਪੋਣਾ ਕਿਟਾ ਕਿਟਾ ਲੇਟ ਪਹੁੰਚਿਆ ਪਰ ਪਲੀਸ ਪਾਰਟੀ ਸਾਡੀ ਜਿਹੜੀ ਆ ਠੀਕ 15 ਮਿੰਟ ਜਦੋਂ ਫੋਨ ਕਾਲ ਸਾਨੂੰ ਆਈ 15 ਮਿੰਟ ਬਾਅਦ ਸਾਡੀ ਪਲੀਸ ਪਾਰਟੀ ਇੱਥੇ ਪਹੁੰਚ ਗਈ ਹੈ ਜੀ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਕਾਰਵਾਈ ਇਹਨਾਂ ਦੀ ਹੁਣ ਬਿਆਨ ਲਿਖ ਰਹੇ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਪਰਚਾ ਦਾ ਰਜਿਸਟਰਡ ਕਰਕੇ ਤੇ ਟਰੱਕ ਨੂੰ ਫੜਕੇ ਲਿਆਵਾਂਗੇ ਜਿੱਥੋਂ ਦਾ ਵੀ ਆ ਕਿੰਨੇ ਜਣੇ ਦੀ ਡੈਥ ਹੋ ਗਈ ਸਰ ਦੋ ਲੇਡੀਜ਼ ਦੀ ਡੈਥ ਹੋਈ ਹੈ ਠੀਕ ਹੈ